ਨਾਵਲ ਨਵਾਂ ਜਨਮ, ਭਾਗ ਅਠਾਰਾਂ। ਅੰਮ੍ਰਿਤ ਦੀ ਕਿਤਾਬ ਇੱਥੇ ਛਪਣੀ ਸ਼ੁਰੂ ਹੋ ਗਈ ਸੀ, ਜਿਸ ਨੂੰ ਅਸੀਂ ਮਨਾਲੀ ਵਿੱਚ ਅਨੁਵਾਦ ਕਰਦੇ ਹੁੰਦੇ ਸਾਂ। ਇਹ ਕਿਤਾਬ ਪੰਜਾਬ ਸਰਕਾਰ ਦੀ ਮਦਦ ਨਾਲ ਛਪ ਰਹੀ ਸੀ। ਅੰਮ੍ਰਿਤ ਆਖਦਾ ਹੁੰਦਾ ਸੀ, ਇਹ ਕਿਤਾਬ ਪੰਦਰਾਂ ਅਗਸਤ ਹਰ ਹਾਲਤ ਪ੍ਰੈੱਸ ਦੇ ਹਵਾਲੇ ਹੋ ਜਾਣੀ ਹੈ ਤੇ ਦੋ ਜਾਂ ਤਿੰਨ ਮਹੀਨੇ ਵਿੱਚ ਤਿਆਰ ਹੋ ਜਾਣੀ ਹੈ, ਬੜੀ ਹੱਦ ਦਸੰਬਰ ਤੱਕ। ਇਹ ਮਿਤੀ ਵੱਧ ਕਮ ਸੀ। ਸੋ ਇਹ ਕਿਤਾਬ ਅਗਸਤ ਵਿੱਚ ਹੀ ਪ੍ਰੈੱਸ ਵਿੱਚ ਜਾ ਚੁੱਕੀ ਸੀ। ਅੱਜ ਚਾਰ ਸਤੰਬਰ ਨੂੰ ਮੈਂ ਅੰਮ੍ਰਿਤ ਦੇ ਘਰ ਆਇਆ ਸਾਂ। ਉਸ ਕੋਲ ਪਹਿਲੇ ਫਰਮੇ ਦੇ ਪਰੂਫ਼ ਆਏ ਸਨ, ਲੰਮੇ-ਲੰਮੇ ਗੇਲੀ ਪਰੂਫ਼। ਕਿਤਾਬ ਪੰਦਰਾਂ ਅਗਸਤ ਨੂੰ ਨਹੀਂ, ਮਗਰੋਂ ਸ਼ੁਰੂ ਹੋਈ ਸੀ ਤੇ ਪਹਿਲਾ ਫਰਮਾ ਬੜੀ ਪਰਵਾਹ ਨਾਲ ਸੈੱਟ ਕੀਤਾ ਜਾ ਰਿਹਾ ਸੀ। ਪਹਿਲਾ ਫਰਮਾ ਸੈੱਟ ਹੋ ਜਾਵੇ ਤਾਂ ਅੱਗੋਂ ਸਹਿਜ ਹੋ ਜਾਂਦਾ ਹੈ। ਉਸ ਅਨੁਸਾਰ ਹਰ ਇੱਕ ਚੀਜ਼ ਫੇਰ ਅੱਗੋਂ ਹੁੰਦੀ ਹੈ। ਅੰਮ੍ਰਿਤ ਪਹਿਲੇ ਫਰਮੇ ਵਿੱਚ ਹੀ ਉਲਝਿਆ ਨਜ਼ਰ ਆ ਰਿਹਾ ਸੀ। ਅਜੇ ਇਹ ਗੇਲੀ ਪਰੂਫ਼ ਹੀ ਸਨ। ਇਸ ਤੋਂ ਮਗਰੋਂ ਪੇਜ ਪਰੂਫ਼ ਤੇ ਫਿਰ ਮਸ਼ੀਨੀ ਪਰੂਫ਼ ਸਨ। ਤਿੰਨ ਪਰੂਫ਼ ਜ਼ਰੂਰ ਕਿਤਾਬ ਦੇ ਘੱਟੋ-ਘੱਟ ਪੜ੍ਹਨੇ ਪੈਂਦੇ ਜਾਂ ਘੱਟੋ-ਘੱਟ ਪੜ੍ਹਨੇ ਚਾਹੀਦੇ ਸਨ। ਪਰ ਜਿਹੋ-ਜਿਹੀ ਅਹਿਮ ਤੇ ਉੱਤਮ ਇਹ ਅੰਮ੍ਰਿਤ ਦੀ ਕਿਤਾਬ ਸੀ ਭਾਰਤੀ ਸੱਭਿਆਚਾਰ ਬਾਰੇ, ਜੇ ਚਾਰ ਵੀ ਹੋਣ ਤਾਂ ਠੀਕ ਹੈ। ਪਰ ਅੰਮ੍ਰਿਤ ਅਜੇ ਪਹਿਲੇ ਪਰੂਫ਼ਾਂ ਵਿੱਚ ਹੀ ਉਲਝਿਆ ਬੈਠਾ ਸੀ। ਉਹਨੂੰ ਸਮਝ ਨਹੀਂ ਆਉਂਦੀ ਸੀ ਕਿ ਕੀ ਕਰੇ ਤੇ ਕੀ ਨਾ ਕਰੇ। ਗੇਲੀਆਂ ਉੱਤੇ ਥਾਂ-ਪਰ-ਥਾਂ ਗ਼ਲਤੀਆਂ ਲੱਗੀਆਂ ਹੋਈਆਂ ਸਨ। ਅਜੇ ਹੋਰ ਲਾ ਰਿਹਾ ਸੀ। ਕਈ ਥਾਂ ਲਾਈਨਾਂ ਕੱਟੀਆਂ ਤੇ ਕਈ ਥਾਂ ਨਵੀਆਂ ਪਾਈਆਂ ਸਨ। ਉਹ ਪਰੇਸ਼ਾਨ ਦਿਸ ਰਿਹਾ ਸੀ। ਲਾਲ ਤੇ ਨੀਲੀ ਸਿਆਹੀ ਨਾਲ ਗੇਲੀਆਂ ਜਿਵੇਂ ਕਿਸੇ ਦੇਸ਼ ਦਾ ਨਕਸ਼ਾ ਬਣੀਆਂ ਹੋਈਆਂ ਸਨ। ਵਿੱਚ ਹੀ ਹਰੀ ਸਿਆਹੀ ਵੀ ਸੀ। ਅੰਮ੍ਰਿਤ ਆਖਣ ਲੱਗਾ ਕਿ ਜੇ ਮੈਂ ਉਸ ਨਾਲ ਇੱਕ ਮਹੀਨਾ ਕਿਤਾਬ ਦੇ ਪਰੂਫ਼ ਪੜ੍ਹਵਾ ਦਿਆਂ ਤੇ ਉਸ ਦੀ ਮਦਦ ਕਰ ਦਿਆਂ ਤਾਂ ਬਹੁਤ ਮਿਹਰਬਾਨੀ ਹੋਵੇਗੀ। ਉਹ ਬਹੁਤ ਧੰਨਵਾਦੀ ਹੋਵੇਗਾ। ਸੌ ਰੁਪਈਆ ਉਹ ਇੱਕ ਮਹੀਨੇ ਦੀ ਮੈਨੂੰ ਤਨਖ਼ਾਹ ਦੇਵੇਗਾ। ਰਹਾਂ ਮੈਂ ਜਿੱਥੇ ਮਰਜ਼ੀ ਵੱਖ, ਜਿੱਥੇ ਹੁਣ ਰਹਿ ਰਿਹਾ ਹਾਂ, ਉਹ ਸੌ ਰੁਪਈਆ ਹੀ ਦੇਵੇਗਾ। ਪਰ ਸ਼ੁਕਰੀਆ ਬਹੁਤ ਕਰੇਗਾ ਅਦਾ। ਸ਼ੁਕਰੀਏ ਦਾ ਸੌ ਰੁਪਈਏ ਨਾਲ ਕੋਈ ਸਬੰਧ ਨਹੀਂ ਹੋਵੇਗਾ।
ਉਹ ਤਾਂ ਇਹ ਵੀ ਆਖ ਰਿਹਾ ਸੀ ਕਿ ਚਾਹੀਦਾ ਤਾਂ ਉਂਜ ਹੀ ਸੀ ਕਿ ਜਦੋਂ ਇਹ ਪੁਸਤਕ ਛਪਣ ਲੱਗੇ ਤਾਂ ਮੈਂ ਵੀ ਉਸਦੇ ਨਾਲ ਹੀ ਹੋਵਾਂ, ਸਾਰਾ ਕੁਝ ਹੀ ਦੇਖਣ ਲਈ। ਬੋਲੀ ਜਾਂ ਮਿਥਿਹਾਸਕ ਛੂਹਾਂ ਲਈ ਜਿੰਨੀ ਉਹਦੀ ਲੋੜ ਸੀ, ਓਨੀ ਹੀ ਮੇਰੀ ਲੋੜ ਸੀ। ਪਰ ਉਂਜ ਉਹਦਾ ਮਤਲਬ ਸੀ, ਮੇਰਾ ਆਉਣਾ ਮੁਸ਼ਕਲ ਸੀ, ਹੁਣ ਮੈਂ ਆਇਆ ਹੋਇਆ ਹੀ ਹਾਂ, ਕਿਉਂ ਨਾ ਲਾਭ ਉਠਾਇਆ ਜਾਵੇ। ਉਹਦਾ ਮਤਲਬ ਇਹ ਸੀ ਕਿ ਕਿਉਂਕਿ ਉਹਦੀ ਪੁਸਤਕ ਨੂੰ ਮੈਂ ਤਹਿ ਤੱਕ ਸਮਝ ਰਿਹਾ ਹਾਂ ਤੇ ਉਹਦੀ ਰੂਹ ਦਾ ਵਾਕਿਫ਼ ਹਾਂ, ਇਸ ਲਈ ਜੇਕਰ ਛਪਣ ਸਮੇਂ ਵੀ ਲਿਖਣ ਵਾਂਗ, ਅਨੁਵਾਦ ਵਾਂਗ ਮੈਂ ਕੋਲ ਹੀ ਹੋਵਾਂ ਤਾਂ ਬਹੁਤ ਚੰਗੀ ਗੱਲ ਹੋਵੇ। ਸੋਨੇ 'ਤੇ ਸੁਹਾਗਾ। ਮਨਾਲੀ ਵਿੱਚ ਮੈਂ ਇਸ ਕਿਤਾਬ ਦੀ ਰੂਹ ਤੱਕ ਉਤਰ ਗਿਆ ਸਾਂ। ਪਰ ਅਜੇ ਮੈਂ ਕਿਉਂਕਿ ਕੱਲ੍ਹ ਹੀ ਪ੍ਰੈੱਸ ਵਿੱਚ ਟੈਸਟ ਦੇ ਕੇ ਆਇਆ ਸਾਂ। ਇਸ ਲਈ ਹਾਂ ਜਾਂ ਨਾਂਹ ਮੈਂ ਅੰਮ੍ਰਿਤ ਨੂੰ ਕੁਝ ਵੀ ਨਹੀਂ ਕਹਿ ਸਕਦਾ ਸਾਂ। ਹਾਂ ਜਾਂ ਨਾਂਹ ਦਾ ਜਦ ਤੱਕ ਮੈਨੂੰ ਪ੍ਰੈੱਸ ਤੋਂ ਪਤਾ ਨਹੀਂ ਲੱਗਦਾ ਸੀ, ਮੇਰੇ ਲਈ ਅੰਮ੍ਰਿਤ ਨੂੰ ਹਾਂ ਜਾਂ ਨਾਂਹ ਕੁਝ ਵੀ ਆਖਣਾ ਮੁਸ਼ਕਲ ਸੀ। ਪ੍ਰੈੱਸ ਦੀ ਹਾਂ ਜਾਂ ਨਾਂਹ ਤੋਂ ਬਾਅਦ ਹੀ ਅੰਮ੍ਰਿਤ ਨੂੰ ਕੁਝ ਕਹਿ ਸਕਦਾ ਸਾਂ। ਪ੍ਰੈੱਸ ਦੀ ਹਾਂ ਜਾਂ ਨਾਂਹ ਉਡੀਕਣ ਲਈ ਕੁਝ ਦਿਨ ਹੋਰ ਦਰਕਾਰ ਸਨ। ਉਹਨਾਂ ਨੇ ਕਿਸੇ ਤੋਂ ਮੇਰੇ ਪੜ੍ਹੇ ਹੋਏ ਪਰੂਫ਼ ਚੈੱਕ ਕਰਾਉਣੇ ਤੇ ਫਿਰ ਨਤੀਜਾ ਦੱਸਣਾ ਸੀ। ਇੰਨੇ ਕੰਮ ਲਈ ਦੋ ਜਾਂ ਤਿੰਨ ਦਿਨ ਘੱਟੋ-ਘੱਟ ਲੱਗ ਸਕਦੇ ਸਨ, ਜਿਵੇਂ ਕਿ ਉਹ ਕਹਿ ਰਹੇ ਸਨ। ਸੋ, ਅੰਮ੍ਰਿਤ ਨੂੰ ਮੈਂ ਆਖਿਆ ਕਿ ਅਜੇ ਉਹ ਕੁਝ ਉਡੀਕ ਕਰੇ, ਦੋ ਜਾਂ ਤਿੰਨ ਦਿਨ ਮਗਰੋਂ ਹੀ ਮੈਂ ਕੋਈ ਜਵਾਬ ਦੇ ਸਕਾਂਗਾ, ਪ੍ਰੈੱਸ ਦੀ ਹਾਂ ਜਾਂ ਨਾਂਹ ਤੋਂ ਬਾਅਦ। ਚਾਰ ਤਰੀਕ ਅੰਮ੍ਰਿਤ ਦੇ ਘਰ ਚੰਗਾ ਦਿਨ ਲੰਘ ਗਿਆ ਸੀ। ਅਗਲੇ ਦਿਨ ਮੈਂ ਫੇਰ ਦੀਦਾਰ ਨਾਲ ਅੰਮ੍ਰਿਤ ਦੇ ਹੀ ਘਰ ਆ ਗਿਆ। ਅੰਮ੍ਰਿਤ ਨੇ ਵੀ ਕਿਹਾ ਸੀ ਕਿ ਕੱਲ੍ਹ ਮੈਂ ਉਸ ਕੋਲ ਫੇਰ ਆ ਜਾਵਾਂ, ਚੰਗਾ ਦਿਨ ਲੰਘ ਜਾਵੇਗਾ, ਉੱਥੇ ਵੀ ਕੀ ਕਰਨਾ ਹੈ, ਸਿਰਫ਼ ਬੈਠੇ ਹੀ ਰਹਿਣਾ ਹੈ, ਜਿੰਨਾ ਚਿਰ ਡਿਊਟੀ ਨਹੀਂ ਹੁੰਦੀ ਸ਼ੁਰੂ ਪ੍ਰੈੱਸ ਵਿੱਚ। ਠੀਕ ਗੱਲ ਅੰਮ੍ਰਿਤ ਦੀ। ਦਿੱਲੀ ਵਿੱਚ ਪੰਜਾਬੀ ਦੀ ਇੱਕ ਬੜੀ ਹਸੀਨ ਕਵਿੱਤਰੀ ਸੀ, ਜਿਸ ਦਾ ਨਾਂ ਤ੍ਰਿਪਤਾ ਸੀ। ਤ੍ਰਿਪਤਾ ਬਹੁਤ ਹੀ ਸੋਹਣੀ ਸੀ, ਮਨਾਲੀ ਵਰਗੀ ਸੋਹਣੀ। ਉਹ ਬਹੁਤ ਵੱਡੀ ਕਵੀ ਸੀ। ਜਿੰਨੀ ਉਹ ਵੱਡੀ ਕਵੀ ਸੀ, ਓਨੀ ਹੀ ਬਹੁਤੀ ਸੋਹਣੀ ਸੀ। ਕਈ ਵਾਰ ਤਾਂ ਇਹ ਵੀ ਉਹਦਾ ਲੱਖਣ ਲਾਉਣਾ ਔਖਾ ਹੋ ਜਾਂਦਾ ਸੀ ਕਿ ਉਹ ਸੋਹਣੀ ਬਹੁਤੀ ਸੀ ਜਾਂ ਕਵੀ ਬਹੁਤੀ ਸੋਹਣੀ।
ਅਸਲ ਵਿੱਚ ਉਹ ਦੋਵੇਂ ਹੀ ਸੀ। ਕੁਦਰਤ ਨੇ ਇਹ ਦੋਵੇਂ ਦਾਤਾਂ ਉਸ ਤੋਂ ਵਾਰੀਆਂ ਹੋਈਆਂ ਸਨ, ਕਵਿਤਾ ਅਤੇ ਸੁੰਦਰਤਾ। ਉਹ ਸੁੰਦਰਤਾ ਦੀ ਕਵਿਤਾ ਤੇ ਕਵਿਤਾ ਦੀ ਸੁੰਦਰਤਾਈ ਸੀ, ਜੋ ਉੱਚੇ ਨਛੱਤਰੀਂ ਵਸਦੀ ਸੀ। ਉਹ ਇੱਕ ਅਦੁੱਤੀ ਚਾਨਣ ਸੀ। ਹਰ ਕੋਈ ਉਸਨੂੰ ਤੱਕਣਾ ਤੇ ਉਸ ਚਾਨਣ ਦੇ ਘੇਰੇ ਵਿੱਚ ਜਾ ਰੌਸ਼ਨ ਹੋਣਾ ਚਾਹੁੰਦਾ ਸੀ, ਖ਼ਾਸ ਕਰ ਹਰ ਇੱਕ ਮਰਦ ਤੇ ਕਵੀ। ਮੈਂ ਮਰਦ ਵੀ ਸਾਂ ਤੇ ਕਵੀ ਵੀ, ਪਰ ਅੱਜ-ਕੱਲ੍ਹ ਹਾਲਤ ਇਹ ਸੀ ਕਿ ਨਾ ਮਰਦ ਸਾਂ ਤੇ ਨਾ ਕਵੀ। ਮੇਰਾ ਮਰਦ ਤੇ ਕਵੀ ਦੋਵੇਂ ਮੇਰੇ ਵਿੱਚੋਂ ਜਾ ਚੁੱਕੇ ਸਨ। ਉੱਕਾ ਹੀ ਕੋਈ ਚੀਜ਼ ਜਾਂ ਹੁਸਨ ਮੈਨੂੰ ਧੂਹ ਨਹੀਂ ਪਾਉਂਦਾ ਸੀ ਤੇ ਮੇਰਾ ਮਨ ਨਹੀਂ ਮੋਹਦਾ ਸੀ। ਦੁਨੀਆਂ ਵਿੱਚ ਸਭ ਰੰਗ ਸਨ, ਪਰ ਕਿਸੇ ਵੀ ਰੰਗ ਨੂੰ ਦੇਖ ਕੇ ਨਾ ਕਵੀ ਨੂੰ ਕੁਝ ਹੁੰਦਾ ਸੀ ਤੇ ਨਾ ਮਰਦ ਦਾ ਵੇਗ ਜਾਗਦਾ ਸੀ। ਮੈਂ ਬਿਲਕੁਲ ਸੁੱਤਾ ਪਿਆ ਸਾਂ ਤੇ ਇੱਕ ਤਰ੍ਹਾਂ ਨਾਲ ਮੁਰਦਾ ਸਾਂ। ਅੱਗੇ ਜਦੋਂ ਕਦੇ ਵੀ ਮੈਂ ਦਿੱਲੀ ਆਉਂਦਾ ਸਾਂ ਤਾਂ ਜਿੱਥੇ ਹੋਰਾਂ ਨੂੰ ਮਿਲਦਾ ਸਾਂ, ਉੱਥੇ ਮੈਂ ਤ੍ਰਿਪਤਾ ਨੂੰ ਵੀ ਮਿਲਣ ਲਈ ਜਾਂਦਾ ਹੁੰਦਾ ਸਾਂ। ਸਗੋਂ ਉਹਨੂੰ ਮੈਂ ਸਭ ਤੋਂ ਪਹਿਲਾਂ ਤੇ ਸਭ ਤੋਂ ਵੱਧ ਮਿਲਣਾ ਚਾਹੁੰਦਾ। ਮੇਰੇ ਮਨ ਵਿੱਚ ਉਹਨੂੰ ਮਿਲਣ ਤੇ ਦੇਖਣ ਦੀ ਇੱਕ ਸਿੱਕ ਜਿਹੀ ਹੁੰਦੀ। ਪਰ ਹੁਣ ਦਿੱਲੀ ਆਇਆ ਤਾਂ ਮਨ ਵਿੱਚ ਉਹਨੂੰ ਮਿਲਣ ਲਈ ਕੋਈ ਚਾਅ ਨਹੀਂ ਸੀ ਉਪਜਿਆ। ਉਹ ਧਿਆਨ ਵਿੱਚ ਹੀ ਨਹੀਂ ਸੀ ਮੇਰੇ। ਨਹੀਂ, ਇਹ ਠੀਕ ਨਹੀਂ, ਧਿਆਨ ਵਿੱਚ ਤਾਂ ਸੀ ਉਹ ਮੇਰੇ। ਅਸਲ ਵਿੱਚ ਮੈਂ ਹੀ ਉਹਨੂੰ ਮਿਲਣ ਦੇ ਯੋਗ ਨਹੀਂ ਸਾਂ। ਇਸ ਤਰ੍ਹਾਂ ਦੀ ਹਾਲਤ ਵਿੱਚ ਨਾ ਮਰਦ ਨਾ ਕਵੀ, ਉਹਨੂੰ ਮਿਲਣ ਦਾ ਮਤਲਬ ਕੀ? ਮੈਂ ਆਪਣੇ ਆਪ ਨੂੰ ਬਹੁਤ ਹੀ ਹੀਣਾ ਅਤੇ ਘਟੀਆ ਸਮਝ ਰਿਹਾ ਸਾਂ, ਜੋ ਤ੍ਰਿਪਤਾ ਤਾਂ ਇੱਕ ਪਾਸੇ ਰਹੀ। ਕਿਸੇ ਸਧਾਰਨ ਬੰਦੇ ਨੂੰ ਵੀ ਮਿਲਣ ਦੇ ਯੋਗ ਨਹੀਂ ਸਾਂ। ਮੈਂ ਭੱਦਾ ਸਾਂ ਤੇ ਕੋਝਾ ਸਾਂ ਤੇ ਸਿਰ ਤੋਂ ਲੈ ਕੇ ਪੈਰਾਂ ਤੀਕਰ ਸਵੇ ਗਿਲਾਨੀ ਦੇ ਚਿੱਕੜ ਨਾਲ ਲੱਥ-ਪੱਥ ਹੋਇਆ ਪਿਆ ਸਾਂ। ਮੈਂ ਆਪਣੇ ਆਪ ਨੂੰ ਚਿੱਕੜ ਤੋਂ ਵੀ ਭੈੜਾ ਸਮਝ ਰਿਹਾ ਸਾਂ। ਗਿਆਰਾਂ, ਸਾਢੇ ਗਿਆਰਾਂ ਜਾਂ ਸ਼ਾਇਦ ਬਾਰਾਂ ਦਾ ਵਕਤ ਸੀ। ਰੋਟੀ ਅਜੇ ਖਾਣੀ ਸੀ। ਅੰਮ੍ਰਿਤ ਨੇ ਸੁਭਾਵਿਕ ਹੀ ਤ੍ਰਿਪਤਾ ਨੂੰ ਫ਼ੋਨ ਕੀਤਾ ਤੇ ਮੇਰੇ ਬਾਰੇ ਆਖਿਆ, ਮੈਂ ਦਿੱਲੀ ਆਇਆ ਹੋਇਆ ਹਾਂ ਤੇ ਇਸ ਸਮੇਂ ਮੈਂ ਉਹਦੇ ਘਰ ਵਿੱਚ ਹੀ ਉਸ ਕੋਲ ਬੈਠਾ ਹੋਇਆ ਹਾਂ। ਤਦ ਉਹਨੇ ਅੰਮ੍ਰਿਤ ਨੂੰ ਫ਼ੋਨ ਦੇਣ ਲਈ ਆਖਿਆ। ਉਂਜ ਹੀ ਉਹ ਮੇਰੇ ਨਾਲ ਵੀ ਗੱਲਾਂ ਕਰਨਾ ਚਾਹੁੰਦੀ ਸੀ।
ਐਵੇਂ ਰਸਮੀ ਗੱਲਾਂ ਹੀ। ਮੈਂ ਰਿਸੀਵਰ ਫੜਿਆ ਤੇ ਹੌਲੀ ਜਿਹੀ ਆਖਿਆ, "ਹਾਂ ਜੀ, ਮੈਂ ਸਰੋਜ ਹਾਂ।" "ਕੀ ਹਾਲ ਐ ਸਰੋਜ ਜੀ?" "ਚੰਗੈ ਜੀ, ਠੀਕ ਹੈ। ਕਦੋਂ ਆਏ ਦਿੱਲੀ?" "ਦਿੱਲੀ ਮੈਂ ਕੋਈ ਤਿੰਨ-ਚਾਰ ਦਿਨ ਹੋ ਗਏ।" "ਤਿੰਨ-ਚਾਰ ਦਿਨ ਹੋ ਗਏ?" "ਹਾਂ ਜੀ, ਤਿੰਨ-ਚਾਰ ਦਿਨ। ਮੈਂ ਪਹਿਲੀ ਸਤੰਬਰ ਨੂੰ ਆਇਆ ਸਾਂ। ਅੱਜ ਸ਼ਾਇਦ ਪੰਜ ਐ।" "ਹਾਂ ਜੀ, ਅੱਜ ਪੰਜ ਈ ਐ। ਚਾਰ-ਪੰਜ ਦਿਨ ਹੋ ਗਏ। ਇੰਨੇ ਦਿਨਾਂ ਦੇ ਮਿਲੇ ਨਹੀਂ।" "ਇੰਨੇ ਦਿਨਾਂ ਦਾ?" "ਐਵੇਂ ਬੱਸ, ਮੈਂ ਕਿਹਾ ਫਿਰ ਮਿਲਾਂਗਾ, ਹੌਲੀ-ਹੌਲੀ ਠਹਿਰ ਕੇ।" "ਕਿਉਂ, ਹੌਲੀ-ਹੌਲੀ ਕਿਉਂ ਮਿਲਣਾ ਜੀ?" "ਐਵੇਂ ਜ਼ਰਾ ਬੱਸ, ਐਵੇਂ ਹੀ। ਦਿੱਲੀ ਵਿੱਚ ਆ ਕੇ ਪਹਿਲਾਂ-ਪਹਿਲਾਂ ਕੁਝ ਕੁ ਦਿਨ ਸਮਝ ਹੀ ਨਹੀਂ ਆਉਂਦੀ ਕੁਝ।" "ਕਿਉਂ, ਸਮਝ ਕਿਉਂ ਨਹੀਂ ਆਉਂਦੀ?" "ਉਂਝ ਈ। ਮਤਲਬ ਐ ਪੇਂਡੂ ਆਦਮੀ ਸ਼ਹਿਰ ਆਵੇ ਤਾਂ ਤਿੰਨ-ਚਾਰ ਦਿਨ ਉਂਝ ਹੀ ਉਹਨੂੰ ਸਮਝ ਨਹੀਂ ਆਉਂਦੀ ਕਿ ਕੀ ਕਰੇ, ਕੀ ਨਾ ਕਰੇ। ਉਂਝ ਹੀ ਬੌਂਦਲ ਜਾਂਦਾ ਏ। ਭੀੜ ਜੋ ਬਹੁਤੀ ਏ।" "ਭੀੜ?" "ਹਾਂ ਜੀ, ਸ਼ਹਿਰ ਦੀ ਭੀੜ।" "ਕੀ ਮਤਲਬ, ਮੈਂ ਸਮਝੀ ਨਹੀਂ।" "ਭੀੜ ਐਨੀ ਹੁੰਦੀ ਐ ਨਾ ਜੀ, ਵੱਡੇ ਸ਼ਹਿਰਾਂ ਵਿੱਚ ਬਹੁਤੀ।" "ਹਾਂ ਜੀ, ਭੀੜ ਹੁੰਦੀ ਏ ਬਹੁਤ। ਹੋਰ ਸੁਣਾਓ, ਕੀ ਹਾਲ ਐ? ਅੱਜ-ਕੱਲ੍ਹ ਕੀ ਲਿਖ ਰਹੇ ਓ?" "ਅੱਜ-ਕੱਲ੍ਹ ਕੁਝ ਵੀ ਨਹੀਂ ਲਿਖ ਰਿਹਾ ਮੈਂ।" "ਕਿਉਂ, ਲਿਖ ਕਿਉਂ ਨਹੀਂ ਰਹੇ?" "ਲਿਖ ਹੀ ਨਹੀਂ ਹੁੰਦਾ ਕੁਝ।" ਧੰਨਵਾਦ।